ਲਗਾਤਾਰ ਗਾਈਆਂ ਦੇ ਛੇ ਬੱਚੇ ਅ, ਜਿਹੜੇ ਨੇ ਉਹਨਾਂ ਨੂੰ ਕੁੱਤਿਆਂ ਨੇ ਆਪਣਾ ਨਿਸ਼ਾਨਾ ਜਿਹੜਾ ਹੈ ਉਹਨਾਂ ਨੂੰ ਬਣਾਇਆ ਹੈ ਤੇ ਪਿੰਡ ਵਾਸੀਆਂ ਨੇ ਪਠਾਨਕੋਟ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਇਹਨਾਂ ਕੁੱਤਿਆਂ ਨੂੰ ਫੜਿਆ ਜਾਵੇ ਤਾਂ ਕਿ ਸਾਡੇ ਪਿੰਡ ਵਿੱਚ ਬਣਿਆ ਖੌਫ ਦਾ ਮਾਹੌਲ ਜਿਹੜਾ ਹੈ ਉਹ ਘੱਟ ਹੋ ਸਕੇ। ਤੇ ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਆਵਾਰਾ ਕੁੱਤਿਆਂ ਕਰਕੇ ਬੱਚਿਆਂ ਦਾ ਬਾਹਰ ਨਿਕਲਣਾ ਵੀ ਬੰਦ ਹੋ ਚੁੱਕਿਆ ਹੈ। ਲੋਕ ਆਪਣੀ ਜਾਨ ਦੇ ਖਤਰੇ ਤੋਂ ਡਰਦੇ ਮਾਰੇ ਘਰ ਦੇ ਵਿੱਚ ਹੀ ਰਹਿੰਦੇ ਨੇ ਤੇ ਉਹਨਾਂ ਨੇ ਕਿਹਾ ਕਿ ਜੇ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਅ, ਸਿਰਫ ਅਤੇ ਸਿਰਫ ਪ੍ਰਸ਼ਾਸਨ ਦੀ ਹੋਵੇਗੀ। ਜਦ ਇਸ ਬਾਰੇ ਨਗਰ ਨਿਗਮ ਦੇ ਹੈਲਥ ਇੰਸਪੈਕਟਰ ਪੰਕਜ ਹੰਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਿਰਫ ਕੁੱਤਿਆਂ ਨੂੰ ਫੜ ਕੇ ਉਹਨਾਂ ਦੀ ਨਸਬੰਦੀ ਅ, ਦੇ ਹੀ ਜਿਹੜੇ ਨੇ ਟੈਂਡਰ ਨੇ ਤੇ ਅਸੀਂ ਕੁੱਤਿਆਂ ਨੂੰ ਫੜ ਕੇ ਕਿਸੇ ਹੋਰ ਜਗ੍ਹਾ ਤੇ ਨਹੀਂ ਛੱਡ ਸਕਦੇ। ਸੁਣੋ ਹੋਰ ਕੀ ਕੁਝ ਗੱਲਬਾਤ ਕਹੀ ਹੈ ਪਿੰਡ ਵਾਸੀਆਂ ਨੇ ਤੇ ਹੈਲਥ ਇੰਸਪੈਕਟਰ ਪੰਕਜ ਹੰਸ ਨੇ ਅ, ਉਹਨਾਂ ਉੱਤੇ ਕੀ ਅ, ਆਪਣੀ ਵਿਚਾਰਧਾਰਾ ਜਿਹੜੀ, ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਮੇਰਾ ਨਾਮ ਸਰਵਣ ਕੁਮਾਰ, ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ। ਸਾਡੇ ਪਿੰਡ ਕੁੱਤਿਆਂ ਦਾ ਬਹੁਤ ਜ਼ਿਆਦਾ ਕਹਿਰ ਹੋ ਰਿਹਾ। ਬੱਸੀਆਂ ਚਾਰ ਪੰਜ ਖਾ ਛੱਡੀਆਂ ਹਨ। ਅਵਾਰਾ ਕੁੱਤੇ ਆ ਬੜੇ। ਲੋਕਾਂ ਦਾ ਬਾਹਰ ਅੰਦਰ ਜਾਣਾ ਵੀ ਬੜਾ ਮੁਸ਼ਕਲ ਹੋ ਗਿਆ। ਕੋਈ ਸੈਰ ਸਪਾਟਾ ਕਰਨ ਵਾਲੇ ਵੀ ਸਵੇਰੇ ਨਹੀਂ ਜਾਂਦੇ ਹੁਣ। ਜਿਹੜੇ ਅਵਾਰਾ ਕੁੱਤੇ ਇਹਨਾਂ ਨੇ ਬਹੁਤ ਅੱਤ ਚੁੱਕੀ ਹੋਈ ਹੈ। ਐਮ ਸੀ ਨੂੰ ਫੋਨ ਕੀਤਾ ਸੀ, ਉਹਦਾ ਫੋਨ ਹੀ ਬੰਦ ਆਉਂਦਾ। ਅਤੇ ਤਿੰਨ ਚਾਰ ਬੱਸੀਆਂ ਜਿਹੜੀਆਂ, ਮੇਰਾ ਸਰਵਣ ਕੁਮਾਰ ਹੈ, ਅੱਜ ਰਾਤ ਨੂੰ ਖਾ ਲਈ। ਜਦੋਂ ਅਸੀਂ ਅੱਠ ਵਜੇ ਤੋਂ ਬਾਅਦ ਘਰ ਨੂੰ ਆਏ ਹਾਂ, ਸਵੇਰੇ ਜਾ ਕੇ ਦੇਖਿਆ ਤਾਂ ਬੱਸੀ ਖਾਧੀ ਹੋਈ ਕਾਫੀ ਹੱਦ ਤੱਕ ਤੋਂ ਖਤਮ ਹੋ ਗਈ ਤੀ।
ਇਹ ਕਿੱਥੋਂ ਆਉਂਦੇ ਨੇ ਜਿਹੜੇ ਅਵਾਰਾ ਅ, ਕੁੱਤੇ ਹੈਗੇ ਆ?
ਇਹ ਇੱਥੋਂ ਹੀ ਨਹਿਰ ਕੰਢੇ ਹੀ ਕਿਤੇ ਉਹ ਕੁਆੜਖਾਨੇ ਲਾਗੇ ਬੈਠੇ ਹੁੰਦੇ ਆ, ਕਦੇ ਕਿਤੇ ਹੁੰਦੇ ਆ ਬਾਹਰ।
ਤੇ ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਗੱਲ ਲਿਆਂਦੀ ਹੈ?
ਅਸੀਂ ਐਮ ਸੀ ਨੂੰ ਆ ਕੇ ਫੋਨ ਕੀਤਾ, ਉਹਦਾ ਫੋਨ ਹੀ ਬੰਦ ਹੁੰਦਾ ਜੀ।
ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ, ਇਸ ਤਰ੍ਹਾਂ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ, ਨਹੀਂ ਤਾਂ ਕੋਈ ਵੀ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ। ਮੇਰਾ ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ ਦਾ ਰਹਿਣ ਵਾਲਾ ਔਰ ਇੱਥੇ ਅਸੀਂ ਖੇਤੀਬਾੜੀ ਦਾ ਕੰਮ ਕਰਨੇ ਹਾਂ। ਡੰਗਰ ਵੱਛੇ, ਗਾਈਆਂ ਰੱਖੀਆਂ ਨੇ। ਇਹ ਕੁੱਤੇ ਪੰਜ ਛੇ ਨਾ ਅਵਾਰਾ ਜਿਹੜੇ ਕਿ ਵੱਛੀਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਬੱਚੀਆਂ ਨੂੰ, ਸਾਰਿਆਂ ਨੂੰ ਖਾਈ ਜਾਂਦੇ ਨੇ। ਅੱਜ ਚਾਰ ਦਿਨ ਹੋ ਗਏ ਮੇਰੀ ਵੱਛੀ ਖਾਧੀ ਹੈ। ਅੱਜ ਚਾਰ ਦਿਨ ਬਾਅਦ ਸਰਵਣ ਕੁਮਾਰ ਦੀ ਵੱਛੀ ਖਾਧੀ ਹੈ। ਮੇਰੇ ਤੋਂ ਪਹਿਲੇ ਲਾਲ ਚਾ- ਲਾਲ ਸਿੰਘ ਨੇ ਦੋ ਵੱਛੀਆਂ ਖਾਧੀਆਂ ਨੇ ਔਰ ਬੱਚੇ ਨਹਿਰ ਨੂੰ ਨਹੀਂ ਜਾਂਦੇ ਡਰਦੇ। ਇਸ ਕਰਕੇ ਪ੍ਰਸ਼ਾਸਨ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸਾਨੂੰ ਇਹ ਸਮਝ ਕੋਈ ਨਹੀਂ ਆ ਰਹੀ ਜੀ। ਅਸੀਂ ਡੀਸੀ ਸਾਹਿਬ ਨੂੰ ਇਹ ਗੱਲ ਕਹਿ, ਡੀਸੀ ਸਾਹਿਬ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹਨਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ ਇਹਨਾਂ ਦਾ ਕੋਈ ਨਾ ਕੋਈ। ਬੱਚੇ ਬਾਹਰ ਨਹੀਂ ਜਾਂਦੇ, ਬੱਚੇ ਕਿਸੇ ਨੂੰ ਨੁਕਸਾਨ ਹੋ ਗਿਆ, ਉਹ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਕੀ ਕਰੀਏ ਇੱਥੇ ਅਸੀਂ ਜੀ? ਸਾਡਾ ਤਾਂ ਰਹਿਣਾ ਮੁਸ਼ਕਲ ਹੋ ਗਿਆ ਪਿੰਡ 'ਚ। ਨਾ ਅਸੀਂ ਬਾਹਰ ਜਾ ਸਕਦੇ ਹਾਂ, ਨਾ ਅੰਦਰ ਆ ਸਕਦੇ ਹਾਂ ਕਿਤੇ ਬੰਨੇ ਵੀ। ਸਿਆਣਾ ਬੰਦਾ, ਜਿਹੜੇ ਸਿਆਣੇ ਬਜ਼ੁਰਗ ਬੰਦੇ ਨੂੰ, ਉਹ ਬਾਹਰ ਨਹੀਂ ਜਾ ਸਕਦੇ ਕੁੱਤਿਆਂ ਤੋਂ ਡਰਦੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਇਹਨਾਂ ਦਾ ਕੋਈ ਹੱਲ ਕੀਤਾ ਜਾਏ।
ਜੀ ਸਰ, ਜਿਵੇਂ ਕਿ ਤੁਹਾਡੇ ਚੈਨਲ ਮਾਧਿਅਮ ਰਾਹੀਂ ਹੁਣੀ ਮੈਨੂੰ ਪਤਾ ਲੱਗਿਆ ਕਿਲ੍ਹੇ ਵਿੱਚ ਡੌਗਸ ਨੇ ਕਾਫੀ ਕਾਊਜ਼ ਨੂੰ ਅਟੈਕ ਕੀਤਾ ਹੈਗਾ। ਇਹਦੇ ਸੰਬੰਧੀ ਮੈਂ ਇਹੀ ਦੱਸਣਾ ਚਾਹੂੰਗਾ ਕਿ ਡੌਗਸ ਦੇ ਰਿਲੇਟਿਡ ਸਾਡਾ ਇੱਕ ਨਸਬੰਦੀ ਦਾ ਟੈਂਡਰ ਲੱਗਿਆ ਹੋਇਆ, ਜਿਹਨੂੰ ਕਿ ਆਪਾਂ ਦੋ ਕੁ ਵਾਰੀ ਰੀਕਾਲ ਕਰ ਰਹੇ, ਪਰ ਉਹਦੇ 'ਚ ਕੋਈ ਟੈਂਡਰ ਹਜੇ ਤੱਕ ਕਿਸੇ ਨੇ ਪਾਰਟੀਸਪੇਟ ਨਹੀਂ ਕੀਤਾ। ਤੇ ਇਹਦੇ ਵਿੱਚ ਮੇਰੀ ਇਹੀ ਅਪੀਲ ਹੈਗੀ ਆ, ਉਸ ਟੈਂਡਰ ਵਿੱਚ ਵੀ ਸਿਰਫ ਇਹੀ ਹੈਗਾ ਕਿ ਆਪਾਂ ਡੌਗ ਨੂੰ ਫੜ ਕੇ ਆਪਣੇ ਜਿਹੜਾ ਐਸ ਪੀ ਸੀ ਏ ਸੈਂਟਰ ਆ ਉੱਥੇ ਨਸਬੰਦੀ ਕਰਕੇ ਫਿਰ ਤੋਂ ਉਹਨੂੰ ਉਸੇ ਹੀ ਹੈਬੀਟੈਟ 'ਚ ਵਾਪਸ ਛੱਡਣਾ ਹੁੰਦਾ, ਕਿਉਂਕਿ ਉਸ ਹੈਬੀਟੈਟ ਨੂੰ ਅਸੀਂ ਚੇਂਜ ਨਹੀਂ ਕਰਵਾ ਸਕਦੇ ਅਕੋਰਡਿੰਗ ਟੂ ਜਿਹੜਾ ਲਾਅ ਬਣਿਆ ਹੋਇਆ। ਹੁਣ ਹੁਣ ਨਸਬੰਦੀ ਕਰਕੇ ਫਿਰ ਛੱਡਣਾ ਤਾਂ ਸਾਨੂੰ ਉੱਥੇ ਹੀ ਪੈਂਦਾ ਹੈਗਾ, ਪਰ ਹਜੇ ਸਾਡਾ ਉਹ ਵਾਲਾ ਟੈਂਡਰ ਵੀ ਹਜੇ ਮੈਚੁਰ ਨਹੀਂ ਹੋਇਆ ਹੈਗਾ।
ਜਿਹੜੇ ਅਹ, ਕੋਈ ਲੋਕਾਂ ਨੂੰ ਨੁਕਸਾਨ ਪਹੁੰਚਾ ਰਹੇ, ਉਹਨਾਂ ਨੂੰ ਫੜਨ ਵਾਸਤੇ ਕੋਈ ਇੱਦਾਂ ਦਾ ਕੋਈ ਅਹ,
ਇਹ ਉਹਨਾਂ ਨੂੰ ਫੜਨ ਵਾਸਤੇ ਸਰ ਸਾਡਾ ਹਜੇ ਤੱਕ ਕੋਈ ਟੈਂਡਰ ਨਹੀਂ ਹੋਇਆ। ਹੁਣ ਮੈਂ ਰੀਸੈਂਟਲੀ ਜਿੱਦਾਂ ਤੁਹਾਡੇ ਤੋਂ ਪਤਾ ਲੱਗਿਆ, ਮੈਂ ਆਪਣੀ ਹੈਲਥ ਬ੍ਰਾਂਚ ਨੂੰ ਸਾਰਿਆਂ ਨੂੰ ਬੁਲਾ ਲਿਆ। ਆਪਾਂ ਇੱਕ ਹੁਣ ਇੱਕ ਮੀਟਿੰਗ ਕਰਕੇ ਆਪਾਂ ਇਸ ਸੰਬੰਧ ਵਿੱਚ ਕੋਈ ਇੱਕ ਬੈਟਰ ਆਪਸ਼ਨ ਕੱਢਦੇ ਹਾਂ ਕਿ ਅਸੀਂ ਇਸ ਚੀਜ਼ ਤੋਂ ਰਾਹਤ ਥੋੜ੍ਹੀ ਜਿਹੀ ਕਿਵੇਂ ਪਾ ਲਈਏ।
ਹਲਕਾ ਭੋਆ ਦੇ ਪਿੰਡ ਜਮਾਲਪੁਰ ਕਿਲ੍ਹੇ ਵਿੱਚ ਅਵਾਰਾ ਕੁੱਤਿਆਂ ਦਾ ਖੌਫ ਮੰਡਰਾ ਰਿਹਾ ਹੈ, ਜਿੱਥੇ ਪਿਛਲੇ ਪੰਦਰਾਂ ਦਿਨਾਂ ਵਿੱਚ ਲਗਾਤਾਰ ਗਾਈਆਂ ਦੇ ਛੇ ਬੱਚੇ ਅ, ਜਿਹੜੇ ਨੇ ਉਹਨਾਂ ਨੂੰ ਕੁੱਤਿਆਂ ਨੇ ਆਪਣਾ ਨਿਸ਼ਾਨਾ ਜਿਹੜਾ ਹੈ ਉਹਨਾਂ ਨੂੰ ਬਣਾਇਆ ਹੈ ਤੇ ਪਿੰਡ ਵਾਸੀਆਂ ਨੇ ਪਠਾਨਕੋਟ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਇਹਨਾਂ ਕੁੱਤਿਆਂ ਨੂੰ ਫੜਿਆ ਜਾਵੇ ਤਾਂ ਕਿ ਸਾਡੇ ਪਿੰਡ ਵਿੱਚ ਬਣਿਆ ਖੌਫ ਦਾ ਮਾਹੌਲ ਜਿਹੜਾ ਹੈ ਉਹ ਘੱਟ ਹੋ ਸਕੇ। ਤੇ ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਕਰਕੇ ਬੱਚਿਆਂ ਦਾ ਬਾਹਰ ਨਿਕਲਣਾ ਵੀ ਬੰਦ ਹੋ ਚੁੱਕਿਆ ਹੈ। ਲੋਕ ਆਪਣੀ ਜਾਨ ਦੇ ਖਤਰੇ ਤੋਂ ਡਰਦੇ ਮਾਰੇ ਘਰ ਦੇ ਵਿੱਚ ਹੀ ਰਹਿੰਦੇ ਨੇ ਤੇ ਉਹਨਾਂ ਨੇ ਕਿਹਾ ਕਿ ਜੇ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਅ, ਸਿਰਫ ਅਤੇ ਸਿਰਫ ਪ੍ਰਸ਼ਾਸਨ ਦੀ ਹੋਵੇਗੀ। ਜਦ ਇਸ ਬਾਰੇ ਨਗਰ ਨਿਗਮ ਦੇ ਹੈਲਥ ਇੰਸਪੈਕਟਰ ਪੰਕਜ ਹੰਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਿਰਫ ਕੁੱਤਿਆਂ ਨੂੰ ਫੜ ਕੇ ਉਹਨਾਂ ਦੀ ਨਸਬੰਦੀ ਅ, ਦੇ ਹੀ ਜਿਹੜੇ ਨੇ ਟੈਂਡਰ ਨੇ ਤੇ ਅਸੀਂ ਕੁੱਤਿਆਂ ਨੂੰ ਫੜ ਕੇ ਕਿਸੇ ਹੋਰ ਜਗ੍ਹਾ ਤੇ ਨਹੀਂ ਛੱਡ ਸਕਦੇ। ਸੁਣੋ ਹੋਰ ਕੀ ਕੁਝ ਗੱਲਬਾਤ ਕਹੀ ਹੈ ਪਿੰਡ ਵਾਸੀਆਂ ਨੇ ਤੇ ਹੈਲਥ ਇੰਸਪੈਕਟਰ ਪੰਕਜ ਹੰਸ ਨੇ ਅ, ਉਹਨਾਂ ਉੱਤੇ ਕੀ ਅ, ਆਪਣੀ ਵਿਚਾਰਧਾਰਾ ਜਿਹੜੀ, ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਮੇਰਾ ਨਾਮ ਸਰਵਣ ਕੁਮਾਰ, ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ। ਸਾਡੇ ਪਿੰਡ ਕੁੱਤਿਆਂ ਦਾ ਬਹੁਤ ਜ਼ਿਆਦਾ ਕਹਿਰ ਹੋ ਰਿਹਾ। ਬੱਸੀਆਂ ਚਾਰ ਪੰਜ ਖਾ ਛੱਡੀਆਂ ਹਨ। ਅਵਾਰਾ ਕੁੱਤੇ ਆ ਬੜੇ। ਲੋਕਾਂ ਦਾ ਬਾਹਰ ਅੰਦਰ ਜਾਣਾ ਵੀ ਬੜਾ ਮੁਸ਼ਕਲ ਹੋ ਗਿਆ। ਕੋਈ ਸੈਰ ਸਪਾਟਾ ਕਰਨ ਵਾਲੇ ਵੀ ਸਵੇਰੇ ਨਹੀਂ ਜਾਂਦੇ ਹੁਣ। ਜਿਹੜੇ ਅਵਾਰਾ ਕੁੱਤੇ ਇਹਨਾਂ ਨੇ ਬਹੁਤ ਅੱਤ ਚੁੱਕੀ ਹੋਈ ਹੈ। ਐਮ ਸੀ ਨੂੰ ਫੋਨ ਕੀਤਾ ਸੀ, ਉਹਦਾ ਫੋਨ ਹੀ ਬੰਦ ਆਉਂਦਾ। ਅਤੇ ਤਿੰਨ ਚਾਰ ਬੱਸੀਆਂ ਜਿਹੜੀਆਂ, ਮੇਰਾ ਸਰਵਣ ਕੁਮਾਰ ਹੈ, ਅੱਜ ਰਾਤ ਨੂੰ ਖਾ ਲਈ। ਜਦੋਂ ਅਸੀਂ ਅੱਠ ਵਜੇ ਤੋਂ ਬਾਅਦ ਘਰ ਨੂੰ ਆਏ ਹਾਂ, ਸਵੇਰੇ ਜਾ ਕੇ ਦੇਖਿਆ ਤਾਂ ਬੱਸੀ ਖਾਧੀ ਹੋਈ ਕਾਫੀ ਹੱਦ ਤੱਕ ਤੋਂ ਖਤਮ ਹੋ ਗਈ ਤੀ।
ਇਹ ਕਿੱਥੋਂ ਆਉਂਦੇ ਨੇ ਜਿਹੜੇ ਅਵਾਰਾ ਅ, ਕੁੱਤੇ ਹੈਗੇ ਆ?
ਇਹ ਇੱਥੋਂ ਹੀ ਨਹਿਰ ਕੰਢੇ ਹੀ ਕਿਤੇ ਉਹ ਕੁਆੜਖਾਨੇ ਲਾਗੇ ਬੈਠੇ ਹੁੰਦੇ ਆ, ਕਦੇ ਕਿਤੇ ਹੁੰਦੇ ਆ ਬਾਹਰ।
ਤੇ ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਗੱਲ ਲਿਆਂਦੀ ਹੈ?
ਅਸੀਂ ਐਮ ਸੀ ਨੂੰ ਆ ਕੇ ਫੋਨ ਕੀਤਾ, ਉਹਦਾ ਫੋਨ ਹੀ ਬੰਦ ਹੁੰਦਾ ਜੀ।
ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ, ਇਸ ਤਰ੍ਹਾਂ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ, ਨਹੀਂ ਤਾਂ ਕੋਈ ਵੀ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ, ਮੇਰਾ ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ ਦਾ ਰਹਿਣ ਵਾਲਾ ਔਰ ਇੱਥੇ ਅਸੀਂ ਖੇਤੀਬਾੜੀ ਦਾ ਕੰਮ ਕਰਦੇ ਹਾਂ। ਡੰਗਰ ਵੱਛੇ, ਗਾਈਆਂ ਰੱਖੀਆਂ ਨੇ। ਇਹ ਕੁੱਤੇ ਪੰਜ ਛੇ ਨਾ ਅਵਾਰਾ ਜਿਹੜੇ ਕਿ ਵੱਛੀਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਬੱਚੀਆਂ ਨੂੰ, ਸਾਰਿਆਂ ਨੂੰ ਖਾਈ ਜਾਂਦੇ ਨੇ। ਅੱਜ ਚਾਰ ਦਿਨ ਹੋ ਗਏ ਮੇਰੀ ਵੱਛੀ ਖਾਧੀ ਹੈ। ਅੱਜ ਚਾਰ ਦਿਨ ਬਾਅਦ ਸਰਵਣ ਕੁਮਾਰ ਦੀ ਵੱਛੀ ਖਾਧੀ ਹੈ। ਮੇਰੇ ਤੋਂ ਪਹਿਲੇ ਲਾਲ ਲਾਲ ਸਿੰਘ ਨੇ ਦੋ ਵੱਛੀਆਂ ਖਾਧੀਆਂ ਨੇ ਔਰ ਬੱਚੇ ਨਹਿਰ ਨੂੰ ਨਹੀਂ ਜਾਂਦੇ ਡਰਦੇ। ਇਸ ਕਰਕੇ ਪ੍ਰਸ਼ਾਸਨ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸਾਨੂੰ ਇਹ ਸਮਝ ਕੋਈ ਨਹੀਂ ਆ ਰਹੀ ਜੀ। ਅਸੀਂ ਡੀ ਸੀ ਸਾਹਿਬ ਨੂੰ ਇਹ ਗੱਲ ਕਹਿ, ਡੀ ਸੀ ਸਾਹਿਬ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹਨਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ ਇਹਨਾਂ ਦਾ ਕੋਈ ਨਾ ਕੋਈ। ਬੱਚੇ ਬਾਹਰ ਨਹੀਂ ਜਾਂਦੇ, ਬੱਚੇ ਕਿਸੇ ਨੂੰ ਨੁਕਸਾਨ ਹੋ ਗਿਆ, ਉਹ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਕੀ ਕਰੀਏ ਇੱਥੇ ਅਸੀਂ ਜੀ? ਸਾਡਾ ਤਾਂ ਰਹਿਣਾ ਮੁਸ਼ਕਲ ਹੋ ਗਿਆ ਪਿੰਡ 'ਚ। ਨਾ ਅਸੀਂ ਬਾਹਰ ਜਾ ਸਕਦੇ ਹਾਂ, ਨਾ ਅੰਦਰ ਆ ਸਕਦੇ ਹਾਂ ਕਿਤੇ ਬੰਨੇ ਵੀ। ਸਿਆਣਾ ਬੰਦਾ, ਜਿਹੜੇ ਸਿਆਣੇ ਬਜ਼ੁਰਗ ਬੰਦੇ ਨੇ, ਉਹ ਬਾਹਰ ਨਹੀਂ ਜਾ ਸਕਦੇ ਕੁੱਤਿਆਂ ਤੋਂ ਡਰਦੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਇਹਨਾਂ ਦਾ ਕੋਈ ਹੱਲ ਕੀਤਾ ਜਾਏ।
ਜੀ ਸਰ, ਜਿਵੇਂ ਕਿ ਤੁਹਾਡੇ ਚੈਨਲ ਮਾਧਿਅਮ ਰਾਹੀਂ ਹੁਣੀ ਮੈਨੂੰ ਪਤਾ ਲੱਗਿਆ ਕਿਲ੍ਹੇ ਵਿੱਚ ਡੌਗਸ ਨੇ ਕਾਫੀ ਕਾਊਜ਼ ਨੂੰ ਅਟੈਕ ਕੀਤਾ ਹੈਗਾ। ਇਹਦੇ ਸੰਬੰਧੀ ਮੈਂ ਇਹੀ ਦੱਸਣਾ ਚਾਹੂੰਗਾ ਕਿ ਡੌਗਸ ਦੇ ਰਿਲੇਟਡ ਸਾਡਾ ਇੱਕ ਨਸਬੰਦੀ ਦਾ ਟੈਂਡਰ ਲੱਗਿਆ ਹੋਇਆ, ਜਿਹਨੂੰ ਕਿ ਆਪਾਂ ਦੋ ਕੁ ਵਾਰੀ ਰੀਕਾਲ ਕਰ ਰਹੇ, ਪਰ ਉਹਦੇ ਵਿੱਚ ਕੋਈ ਟੈਂਡਰ ਹਜੇ ਤੱਕ ਕਿਸੇ ਨੇ ਪਾਰਟੀਸਪੇਟ ਨਹੀਂ ਕੀਤਾ। ਤੇ ਇਹਦੇ ਵਿੱਚ ਮੇਰੀ ਇਹੀ ਅਪੀਲ ਹੈਗੀ ਆ, ਉਸ ਟੈਂਡਰ ਵਿੱਚ ਵੀ ਸਿਰਫ ਇਹੀ ਹੈਗਾ ਕਿ ਆਪਾਂ ਡੌਗ ਨੂੰ ਫੜ ਕੇ ਆਪਣੇ ਜਿਹੜਾ ਐਸ ਪੀ ਸੀ ਏ ਸੈਂਟਰ ਆ ਉੱਥੇ ਨਸਬੰਦੀ ਕਰਕੇ ਫਿਰ ਤੋਂ ਉਹਨੂੰ ਉਸੇ ਹੀ ਹੈਬੀਟੈਟ 'ਚ ਵਾਪਸ ਛੱਡਣਾ ਹੁੰਦਾ, ਕਿਉਂਕਿ ਉਸ ਹੈਬੀਟੈਟ ਨੂੰ ਅਸੀਂ ਚੇਂਜ ਨਹੀਂ ਕਰਵਾ ਸਕਦੇ ਅਕੋਰਡਿੰਗ ਟੂ ਜਿਹੜਾ ਲਾਅ ਬਣਿਆ ਹੋਇਆ। ਹੁਣ ਹੁਣ ਨਸਬੰਦੀ ਕਰਕੇ ਫਿਰ ਛੱਡਣਾ ਤਾਂ ਸਾਨੂੰ ਉੱਥੇ ਹੀ ਪੈਂਦਾ ਹੈਗਾ, ਪਰ ਹਜੇ ਸਾਡਾ ਉਹ ਵਾਲਾ ਟੈਂਡਰ ਵੀ ਹਜੇ ਮੈਚੁਰ ਨਹੀਂ ਹੋਇਆ ਹੈਗਾ।
ਜਿਹੜੇ ਅਹ, ਲੋਕਾਂ ਨੂੰ ਨੁਕਸਾਨ ਪਹੁੰਚਾ ਰਹੇ, ਉਹਨਾਂ ਨੂੰ ਫੜਨ ਵਾਸਤੇ ਕੋਈ ਇੱਦਾਂ ਦਾ ਕੋਈ ਅਹ,
ਇਹ ਉਹਨਾਂ ਨੂੰ ਫੜਨ ਵਾਸਤੇ ਸਰ ਸਾਡਾ ਹਜੇ ਤੱਕ ਕੋਈ ਟੈਂਡਰ ਨਹੀਂ ਹੋਇਆ। ਹੁਣ ਮੈਂ ਰੀਸੈਂਟਲੀ ਜਿੱਦਾਂ ਤੁਹਾਡੇ ਤੋਂ ਪਤਾ ਲੱਗਿਆ, ਮੈਂ ਆਪਣੀ ਹੈਲਥ ਬ੍ਰਾਂਚ ਨੂੰ ਸਾਰਿਆਂ ਨੂੰ ਬੁਲਾ ਲਿਆ। ਆਪਾਂ ਇੱਕ ਹੁਣ ਇੱਕ ਮੀਟਿੰਗ ਕਰਕੇ ਆਪਾਂ ਇਸ ਸੰਬੰਧ ਵਿੱਚ ਕੋਈ ਇੱਕ ਬੈਟਰ ਆਪਸ਼ਨ ਕੱਢਦੇ ਹਾਂ ਕਿ ਅਸੀਂ ਇਸ ਚੀਜ਼ ਤੋਂ ਰਾਹਤ ਥੋੜ੍ਹੀ ਜਿਹੀ ਕਿਵੇਂ ਪਾ ਲਈਏ।
ਹਲਕਾ ਭੋਆ ਦੇ ਪਿੰਡ ਜਮਾਲਪੁਰ ਕਿਲ੍ਹੇ ਵਿੱਚ ਅਵਾਰਾ ਕੁੱਤਿਆਂ ਦਾ ਖੌਫ ਮੰਡਰਾ ਰਿਹਾ ਹੈ, ਜਿੱਥੇ ਪਿਛਲੇ ਪੰਦਰਾਂ ਦਿਨਾਂ ਵਿੱਚ ਲਗਾਤਾਰ ਗਾਈਆਂ ਦੇ ਛੇ ਬੱਚੇ ਅ, ਜਿਹੜੇ ਨੇ ਉਹਨਾਂ ਨੂੰ ਕੁੱਤਿਆਂ ਨੇ ਆਪਣਾ ਨਿਸ਼ਾਨਾ ਜਿਹੜਾ ਹੈ ਉਹਨਾਂ ਨੂੰ ਬਣਾਇਆ ਹੈ ਤੇ ਪਿੰਡ ਵਾਸੀਆਂ ਨੇ ਪਠਾਨਕੋਟ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਇਹਨਾਂ ਕੁੱਤਿਆਂ ਨੂੰ ਫੜਿਆ ਜਾਵੇ ਤਾਂ ਕਿ ਸਾਡੇ ਪਿੰਡ ਵਿੱਚ ਬਣਿਆ ਖੌਫ ਦਾ ਮਾਹੌਲ ਜਿਹੜਾ ਹੈ ਉਹ ਘੱਟ ਹੋ ਸਕੇ। ਤੇ ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਕਰਕੇ ਬੱਚਿਆਂ ਦਾ ਬਾਹਰ ਨਿਕਲਣਾ ਵੀ ਬੰਦ ਹੋ ਚੁੱਕਿਆ ਹੈ। ਲੋਕ ਆਪਣੀ ਜਾਨ ਦੇ ਖਤਰੇ ਤੋਂ ਡਰਦੇ ਮਾਰੇ ਘਰ ਦੇ ਵਿੱਚ ਹੀ ਰਹਿੰਦੇ ਨੇ ਤੇ ਉਹਨਾਂ ਨੇ ਕਿਹਾ ਕਿ ਜੇ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਅ, ਸਿਰਫ ਅਤੇ ਸਿਰਫ ਪ੍ਰਸ਼ਾਸਨ ਦੀ ਹੋਵੇਗੀ। ਜਦ ਇਸ ਬਾਰੇ ਨਗਰ ਨਿਗਮ ਦੇ ਹੈਲਥ ਇੰਸਪੈਕਟਰ ਪੰਕਜ ਹੰਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਿਰਫ ਕੁੱਤਿਆਂ ਨੂੰ ਫੜ ਕੇ ਉਹਨਾਂ ਦੀ ਨਸਬੰਦੀ ਅ, ਦੇ ਹੀ ਜਿਹੜੇ ਨੇ ਟੈਂਡਰ ਨੇ ਤੇ ਅਸੀਂ ਕੁੱਤਿਆਂ ਨੂੰ ਫੜ ਕੇ ਕਿਸੇ ਹੋਰ ਜਗ੍ਹਾ ਤੇ ਨਹੀਂ ਛੱਡ ਸਕਦੇ। ਸੁਣੋ ਹੋਰ ਕੀ ਕੁਝ ਗੱਲਬਾਤ ਕਹੀ ਹੈ ਪਿੰਡ ਵਾਸੀਆਂ ਨੇ ਤੇ ਹੈਲਥ ਇੰਸਪੈਕਟਰ ਪੰਕਜ ਹੰਸ ਨੇ ਅ, ਉਹਨਾਂ ਉੱਤੇ ਕੀ ਅ, ਆਪਣੀ ਵਿਚਾਰਧਾਰਾ ਜਿਹੜੀ, ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਮੇਰਾ ਨਾਮ ਸਰਵਣ ਕੁਮਾਰ, ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ। ਸਾਡੇ ਪਿੰਡ ਕੁੱਤਿਆਂ ਦਾ ਬਹੁਤ ਜ਼ਿਆਦਾ ਕਹਿਰ ਹੋ ਰਿਹਾ। ਬੱਸੀਆਂ ਚਾਰ ਪੰਜ ਖਾ ਛੱਡੀਆਂ ਹਨ। ਅਵਾਰਾ ਕੁੱਤੇ ਆ ਬੜੇ। ਲੋਕਾਂ ਦਾ ਬਾਹਰ ਅੰਦਰ ਜਾਣਾ ਵੀ ਬੜਾ ਮੁਸ਼ਕਲ ਹੋ ਗਿਆ। ਕੋਈ ਸੈਰ ਸਪਾਟਾ ਕਰਨ ਵਾਲੇ ਵੀ ਸਵੇਰੇ ਨਹੀਂ ਜਾਂਦੇ ਹੁਣ। ਜਿਹੜੇ ਅਵਾਰਾ ਕੁੱਤੇ ਇਹਨਾਂ ਨੇ ਬਹੁਤ ਅੱਤ ਚੁੱਕੀ ਹੋਈ ਹੈ। ਐਮ ਸੀ ਨੂੰ ਫੋਨ ਕੀਤਾ ਸੀ, ਉਹਦਾ ਫੋਨ ਹੀ ਬੰਦ ਆਉਂਦਾ। ਅਤੇ ਤਿੰਨ ਚਾਰ ਬੱਸੀਆਂ ਜਿਹੜੀਆਂ, ਮੇਰਾ ਸਰਵਣ ਕੁਮਾਰ ਹੈ, ਅੱਜ ਰਾਤ ਨੂੰ ਖਾ ਲਈ। ਜਦੋਂ ਅਸੀਂ ਅੱਠ ਵਜੇ ਤੋਂ ਬਾਅਦ ਘਰ ਨੂੰ ਆਏ ਹਾਂ, ਸਵੇਰੇ ਜਾ ਕੇ ਦੇਖਿਆ ਤਾਂ ਬੱਸੀ ਖਾਧੀ ਹੋਈ ਕਾਫੀ ਹੱਦ ਤੱਕ ਤੋਂ ਖਤਮ ਹੋ ਗਈ ਤੀ।
ਇਹ ਕਿੱਥੋਂ ਆਉਂਦੇ ਨੇ ਜਿਹੜੇ ਅਵਾਰਾ ਅ, ਕੁੱਤੇ ਹੈਗੇ ਆ?
ਇਹ ਇੱਥੋਂ ਹੀ ਨਹਿਰ ਕੰਢੇ ਹੀ ਕਿਤੇ ਉਹ ਕੁਆੜਖਾਨੇ ਲਾਗੇ ਬੈਠੇ ਹੁੰਦੇ ਆ, ਕਦੇ ਕਿਤੇ ਹੁੰਦੇ ਆ ਬਾਹਰ।
ਤੇ ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਗੱਲ ਲਿਆਂਦੀ ਹੈ?
ਅਸੀਂ ਐਮ ਸੀ ਨੂੰ ਆ ਕੇ ਫੋਨ ਕੀਤਾ, ਉਹਦਾ ਫੋਨ ਹੀ ਬੰਦ ਹੁੰਦਾ ਜੀ।
ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ, ਇਸ ਤਰ੍ਹਾਂ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ, ਨਹੀਂ ਤਾਂ ਕੋਈ ਵੀ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ। ਮੇਰਾ ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ ਦਾ ਰਹਿਣ ਵਾਲਾ, ਔਰ ਇੱਥੇ ਅਸੀਂ ਖੇਤੀਬਾੜੀ ਦਾ ਕੰਮ ਕਰਨੇ ਹਾਂ। ਡੰਗਰ ਵੱਛੇ, ਗਾਈਆਂ ਰੱਖੀਆਂ ਨੇ। ਇਹ ਕੁੱਤੇ ਪੰਜ ਛੇ ਨਾ ਅਵਾਰਾ ਜਿਹੜੇ ਕਿ ਵੱਛੀਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਬੱਚੀਆਂ ਨੂੰ, ਸਾਰਿਆਂ ਨੂੰ ਖਾਈ ਜਾਂਦੇ ਨੇ। ਅੱਜ ਚਾਰ ਦਿਨ ਹੋ ਗਏ ਮੇਰੀ ਵੱਛੀ ਖਾਧੀ ਹੈ। ਅੱਜ ਚਾਰ ਦਿਨ ਬਾਅਦ ਸਰਵਣ ਕੁਮਾਰ ਦੀ ਵੱਛੀ ਖਾਧੀ ਹੈ। ਮੇਰੇ ਤੋਂ ਪਹਿਲੇ ਲਾਲ ਲਾਲ ਸਿੰਘ ਨੇ ਦੋ ਵੱਛੀਆਂ ਖਾਧੀਆਂ ਨੇ, ਔਰ ਬੱਚੇ ਨਹਿਰ ਨੂੰ ਨਹੀਂ ਜਾਂਦੇ ਡਰਦੇ। ਇਸ ਕਰਕੇ ਪ੍ਰਸ਼ਾਸਨ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸਾਨੂੰ ਇਹ ਸਮਝ ਕੋਈ ਨਹੀਂ ਆ ਰਹੀ ਜੀ। ਅਸੀਂ ਡੀਸੀ ਸਾਹਿਬ ਨੂੰ ਇਹ ਗੱਲ ਕਹਿ, ਡੀਸੀ ਸਾਹਿਬ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹਨਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ ਇਹਨਾਂ ਦਾ ਕੋਈ ਨਾ ਕੋਈ। ਬੱਚੇ ਬਾਹਰ ਨਹੀਂ ਜਾਂਦੇ, ਬੱਚੇ ਕਿਸੇ ਨੂੰ ਨੁਕਸਾਨ ਹੋ ਗਿਆ, ਉਹ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਕੀ ਕਰੀਏ ਇੱਥੇ ਅਸੀਂ ਜੀ? ਸਾਡਾ ਤਾਂ ਰਹਿਣਾ ਮੁਸ਼ਕਲ ਹੋ ਗਿਆ ਪਿੰਡ 'ਚ। ਨਾ ਅਸੀਂ ਬਾਹਰ ਜਾ ਸਕਦੇ ਹਾਂ, ਨਾ ਅੰਦਰ ਆ ਸਕਦੇ ਹਾਂ ਕਿਤੇ ਬੰਨੇ ਵੀ। ਸਿਆਣਾ ਬੰਦਾ, ਜਿਹੜੇ ਸਿਆਣੇ ਬਜ਼ੁਰਗ ਬੰਦੇ ਨੂੰ ਬਾਹਰ ਨਹੀਂ ਜਾ ਸਕਦੇ ਕੁੱਤਿਆਂ ਤੋਂ ਡਰਦੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਇਹਨਾਂ ਦਾ ਕੋਈ ਹੱਲ ਕੀਤਾ ਜਾਏ।
ਜੀ ਸਰ, ਜਿਵੇਂ ਕਿ ਤੁਹਾਡੇ ਚੈਨਲ ਮਾਧਿਅਮ ਰਾਹੀਂ ਹੁਣੀ ਮੈਨੂੰ ਪਤਾ ਲੱਗਿਆ ਕਿਲ੍ਹੇ ਵਿੱਚ ਡੌਗਸ ਨੇ ਕਾਫੀ ਕਾਊਜ਼ ਨੂੰ ਅਟੈਕ ਕੀਤਾ ਹੈਗਾ। ਇਹਦੇ ਸੰਬੰਧੀ ਮੈਂ ਇਹੀ ਦੱਸਣਾ ਚਾਹੂੰਗਾ ਕਿ ਡੌਗਸ ਦੇ ਰਿਲੇਟਿਡ ਸਾਡਾ ਇੱਕ ਨਸਬੰਦੀ ਦਾ ਟੈਂਡਰ ਲੱਗਿਆ ਹੋਇਆ, ਜਿਹਨੂੰ ਕਿ ਆਪਾਂ ਦੋ ਕੁ ਵਾਰੀ ਰੀਕਾਲ ਕਰ ਰਹੇ, ਪਰ ਉਹਦੇ 'ਚ ਕੋਈ ਟੈਂਡਰ ਹਜੇ ਤੱਕ ਕਿਸੇ ਨੇ ਪਾਰਟੀਸਪੇਟ ਨਹੀਂ ਕੀਤਾ। ਤੇ ਇਹਦੇ ਵਿੱਚ ਮੇਰੀ ਇਹੀ ਅਪੀਲ ਹੈਗੀ ਆ, ਉਸ ਟੈਂਡਰ ਵਿੱਚ ਵੀ ਸਿਰਫ ਇਹੀ ਹੈਗਾ ਕਿ ਆਪਾਂ ਡੌਗ ਨੂੰ ਫੜ ਕੇ ਆਪਣੇ ਜਿਹੜਾ ਐਸ ਪੀ ਸੀ ਏ ਸੈਂਟਰ ਆ ਉੱਥੇ ਨਸਬੰਦੀ ਕਰਕੇ ਫਿਰ ਤੋਂ ਉਹਨੂੰ ਉਸੇ ਹੀ ਹੈਬੀਟੈਟ 'ਚ ਵਾਪਸ ਛੱਡਣਾ ਹੁੰਦਾ, ਕਿਉਂਕਿ ਉਸ ਹੈਬੀਟੈਟ ਨੂੰ ਅਸੀਂ ਚੇਂਜ ਨਹੀਂ ਕਰਵਾ ਸਕਦੇ ਅਕੋਰਡਿੰਗ ਟੂ ਜਿਹੜਾ ਲਾਅ ਬਣਿਆ ਹੋਇਆ। ਹੁਣ ਹੁਣ ਨਸਬੰਦੀ ਕਰਕੇ ਫਿਰ ਛੱਡਣਾ ਤਾਂ ਸਾਨੂੰ ਉੱਥੇ ਹੀ ਪੈਂਦਾ ਹੈਗਾ, ਪਰ ਹਜੇ ਸਾਡਾ ਉਹ ਵਾਲਾ ਟੈਂਡਰ ਵੀ ਹਜੇ ਮੈਚਿਓਰ ਨਹੀਂ ਹੋਇਆ ਹੈਗਾ।
ਜਿਹੜੇ ਅਹ, ਲੋਕਾਂ ਨੂੰ ਨੁਕਸਾਨ ਪਹੁੰਚਾ ਰਹੇ, ਉਹਨਾਂ ਨੂੰ ਫੜਨ ਵਾਸਤੇ ਕੋਈ ਇੱਦਾਂ ਦਾ ਕੋਈ ਅਹ,
ਇਹ ਉਹਨਾਂ ਨੂੰ ਫੜਨ ਵਾਸਤੇ ਸਰ ਸਾਡਾ ਹਜੇ ਤੱਕ ਕੋਈ ਟੈਂਡਰ ਨਹੀਂ ਹੋਇਆ। ਹੁਣ ਮੈਂ ਰੀਸੈਂਟਲੀ ਜਿੱਦਾਂ ਤੁਹਾਡੇ ਤੋਂ ਪਤਾ ਲੱਗਿਆ, ਮੈਂ ਆਪਣੀ ਹੈਲਥ ਬ੍ਰਾਂਚ ਨੂੰ ਸਾਰਿਆਂ ਨੂੰ ਬੁਲਾ ਲਿਆ। ਆਪਾਂ ਇੱਕ ਹੁਣ ਇੱਕ ਮੀਟਿੰਗ ਕਰਕੇ ਆਪਾਂ ਇਸ ਸੰਬੰਧ ਵਿੱਚ ਕੋਈ ਇੱਕ ਬੈਟਰ ਆਪਸ਼ਨ ਕੱਢਦੇ ਹਾਂ ਕਿ ਅਸੀਂ ਇਸ ਚੀਜ਼ ਤੋਂ ਰਾਹਤ ਥੋੜ੍ਹੀ ਜਿਹੀ ਕਿਵੇਂ ਪਾ ਲਈਏ।
ਹਲਕਾ ਭੋਆ ਦੇ ਪਿੰਡ ਜਮਾਲਪੁਰ ਕਿਲ੍ਹੇ ਵਿੱਚ ਅਵਾਰਾ ਕੁੱਤਿਆਂ ਦਾ ਖੌਫ ਮੰਡਰਾ ਰਿਹਾ ਹੈ, ਜਿੱਥੇ ਪਿਛਲੇ ਪੰਦਰਾਂ ਦਿਨਾਂ ਵਿੱਚ ਲਗਾਤਾਰ ਗਾਈਆਂ ਦੇ ਛੇ ਬੱਚੇ ਅ, ਜਿਹੜੇ ਨੇ ਉਹਨਾਂ ਨੂੰ ਕੁੱਤਿਆਂ ਨੇ ਆਪਣਾ ਨਿਸ਼ਾਨਾ ਜਿਹੜਾ ਹੈ ਉਹਨਾਂ ਨੂੰ ਬਣਾਇਆ ਹੈ ਤੇ ਪਿੰਡ ਵਾਸੀਆਂ ਨੇ ਪਠਾਨਕੋਟ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਇਹਨਾਂ ਕੁੱਤਿਆਂ ਨੂੰ ਫੜਿਆ ਜਾਵੇ ਤਾਂ ਕਿ ਸਾਡੇ ਪਿੰਡ ਵਿੱਚ ਬਣਿਆ ਖੌਫ ਦਾ ਮਾਹੌਲ ਜਿਹੜਾ ਹੈ ਉਹ ਘੱਟ ਹੋ ਸਕੇ। ਤੇ ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਕਰਕੇ ਬੱਚਿਆਂ ਦਾ ਬਾਹਰ ਨਿਕਲਣਾ ਵੀ ਬੰਦ ਹੋ ਚੁੱਕਿਆ ਹੈ। ਲੋਕ ਆਪਣੀ ਜਾਨ ਦੇ ਖਤਰੇ ਤੋਂ ਡਰਦੇ ਮਾਰੇ ਘਰ ਦੇ ਵਿੱਚ ਹੀ ਰਹਿੰਦੇ ਨੇ। ਤੇ ਉਹਨਾਂ ਨੇ ਕਿਹਾ ਕਿ ਜੇ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਅ, ਸਿਰਫ ਅਤੇ ਸਿਰਫ ਪ੍ਰਸ਼ਾਸਨ ਦੀ ਹੋਵੇਗੀ। ਜਦ ਇਸ ਬਾਰੇ ਨਗਰ ਨਿਗਮ ਦੇ ਹੈਲਥ ਇੰਸਪੈਕਟਰ ਪੰਕਜ ਹੰਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਿਰਫ ਕੁੱਤਿਆਂ ਨੂੰ ਫੜ ਕੇ ਉਹਨਾਂ ਦੀ ਨਸਬੰਦੀ ਅ, ਦੇ ਹੀ ਜਿਹੜੇ ਨੇ ਟੈਂਡਰ ਨੇ ਤੇ ਅਸੀਂ ਕੁੱਤਿਆਂ ਨੂੰ ਫੜ ਕੇ ਕਿਸੇ ਹੋਰ ਜਗ੍ਹਾ ਤੇ ਨਹੀਂ ਛੱਡ ਸਕਦੇ। ਸੁਣੋ ਹੋਰ ਕੀ ਕੁਝ ਗੱਲਬਾਤ ਕਹੀ ਹੈ ਪਿੰਡ ਵਾਸੀਆਂ ਨੇ ਤੇ ਹੈਲਥ ਇੰਸਪੈਕਟਰ ਪੰਕਜ ਹੰਸ ਨੇ ਅ, ਉਹਨਾਂ ਉੱਤੇ ਕੀ ਅ, ਆਪਣੀ ਵਿਚਾਰਧਾਰਾ ਜਿਹੜੀ, ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਮੇਰਾ ਨਾਮ ਸਰਵਣ ਕੁਮਾਰ, ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ। ਸਾਡੇ ਪਿੰਡ ਕੁੱਤਿਆਂ ਦਾ ਬਹੁਤ ਜ਼ਿਆਦਾ ਕਹਿਰ ਹੋ ਰਿਹਾ। ਬੱਸੀਆਂ ਚਾਰ ਪੰਜ ਖਾ ਛੱਡੀਆਂ ਹਨ। ਅਵਾਰਾ ਕੁੱਤੇ ਆ ਬੜੇ। ਲੋਕਾਂ ਦਾ ਬਾਹਰ ਅੰਦਰ ਜਾਣਾ ਵੀ ਬੜਾ ਮੁਸ਼ਕਲ ਹੋ ਗਿਆ। ਕੋਈ ਸੈਰ ਸਪਾਟਾ ਕਰਨ ਵਾਲੇ ਵੀ ਸਵੇਰੇ ਨਹੀਂ ਜਾਂਦੇ ਹੁਣ। ਜਿਹੜੇ ਅਵਾਰਾ ਕੁੱਤੇ, ਇਹਨਾਂ ਨੇ ਬਹੁਤ ਅੱਤ ਚੁੱਕੀ ਹੋਈ ਹੈ। ਐਮ ਸੀ ਨੂੰ ਫੋਨ ਕੀਤਾ ਸੀ, ਉਹਦਾ ਫੋਨ ਹੀ ਬੰਦ ਆਉਂਦਾ। ਅਤੇ ਤਿੰਨ ਚਾਰ ਬੱਸੀਆਂ ਜਿਹੜੀਆਂ, ਮੇਰਾ ਸਰਵਣ ਕੁਮਾਰ ਹੈ, ਅੱਜ ਰਾਤ ਨੂੰ ਖਾ ਲਈ। ਜਦੋਂ ਅਸੀਂ ਅੱਠ ਵਜੇ ਤੋਂ ਬਾਅਦ ਘਰ ਨੂੰ ਆਏ ਹਾਂ, ਸਵੇਰੇ ਜਾ ਕੇ ਦੇਖਿਆ ਤਾਂ ਬੱਸੀ ਖਾਧੀ ਹੋਈ ਸੀ ਕਾਫੀ ਹੱਦ ਤੱਕ, ਤਾਂ ਖਤਮ ਹੋ ਗਈ ਸੀ।
ਇਹ ਕਿੱਥੋਂ ਆਉਂਦੇ ਨੇ ਜਿਹੜੇ ਅਵਾਰਾ ਅ, ਕੁੱਤੇ ਹੈਗੇ ਆ?
ਇਹ ਇੱਥੋਂ ਹੀ ਨਹਿਰ ਕੰਢੇ ਹੀ ਕਿਤੇ ਉਹ ਕੁਆੜਖਾਨੇ ਲਾਗੇ ਬੈਠੇ ਹੁੰਦੇ ਆ, ਕਦੇ ਕਿਤੇ ਹੁੰਦੇ ਆ ਬਾਹਰ।
ਤੇ ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਗੱਲ ਲਿਆਂਦੀ ਹੈ?
ਅਸੀਂ ਐਮ ਸੀ ਨੂੰ ਆ ਕੇ ਫੋਨ ਕੀਤਾ, ਉਹਦਾ ਫੋਨ ਹੀ ਬੰਦ ਹੁੰਦਾ ਜੀ।
ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ, ਇਸ ਤਰ੍ਹਾਂ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ, ਨਹੀਂ ਤਾਂ ਕੋਈ ਵੀ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ। ਮੇਰਾ ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ ਦਾ ਰਹਿਣ ਵਾਲਾ ਔਰ ਇੱਥੇ ਅਸੀਂ ਖੇਤੀਬਾੜੀ ਦਾ ਕੰਮ ਕਰਦੇ ਹਾਂ। ਡੰਗਰ ਵੱਛੇ, ਗਾਈਆਂ ਰੱਖੀਆਂ ਨੇ। ਇਹ ਕੁੱਤੇ ਪੰਜ ਛੇ ਨਾ ਅਵਾਰਾ ਜਿਹੜੇ ਕਿ ਵੱਛੀਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਬੱਚੀਆਂ ਨੂੰ, ਸਾਰਿਆਂ ਨੂੰ ਖਾਈ ਜਾਂਦੇ ਨੇ। ਅੱਜ ਚਾਰ ਦਿਨ ਹੋ ਗਏ ਮੇਰੀ ਵੱਛੀ ਖਾਧੀ ਹੈ। ਅੱਜ ਚਾਰ ਦਿਨ ਬਾਅਦ ਸਰਵਣ ਕੁਮਾਰ ਦੀ ਵੱਛੀ ਖਾਧੀ ਹੈ। ਮੇਰੇ ਤੋਂ ਪਹਿਲੇ ਲਾਲ ਲਾਲ ਸਿੰਘ ਨੇ ਦੋ ਵੱਛੀਆਂ ਖਾਧੀਆਂ ਨੇ ਔਰ ਬੱਚੇ ਨਹਿਰ ਨੂੰ ਨਹੀਂ ਜਾਂਦੇ ਡਰਦੇ। ਇਸ ਕਰਕੇ ਪ੍ਰਸ਼ਾਸਨ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸਾਨੂੰ ਇਹ ਸਮਝ ਕੋਈ ਨਹੀਂ ਆ ਰਹੀ ਜੀ। ਅਸੀਂ ਡੀ ਸੀ ਸਾਹਿਬ ਨੂੰ ਇਹ ਗੱਲ ਕਹਿ, ਡੀ ਸੀ ਸਾਹਿਬ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹਨਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ ਇਹਨਾਂ ਦਾ ਕੋਈ ਨਾ ਕੋਈ। ਬੱਚੇ ਬਾਹਰ ਨਹੀਂ ਜਾਂਦੇ, ਬੱਚੇ ਕਿਸੇ ਨੂੰ ਨੁਕਸਾਨ ਹੋ ਗਿਆ, ਉਹ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਕੀ ਕਰੀਏ ਇੱਥੇ ਅਸੀਂ ਜੀ? ਸਾਡਾ ਤਾਂ ਰਹਿਣਾ ਮੁਸ਼ਕਲ ਹੋ ਗਿਆ ਪਿੰਡ 'ਚ। ਨਾ ਅਸੀਂ ਬਾਹਰ ਜਾ ਸਕਦੇ ਹਾਂ, ਨਾ ਅੰਦਰ ਆ ਸਕਦੇ ਹਾਂ ਕਿਤੇ ਬੰਨੇ ਵੀ। ਸਿਆਣਾ ਬੰਦਾ, ਜਿਹੜੇ ਸਿਆਣੇ ਬਜ਼ੁਰਗ ਬੰਦੇ ਨੇ, ਉਹ ਬਾਹਰ ਨਹੀਂ ਜਾ ਸਕਦੇ ਕੁੱਤਿਆਂ ਤੋਂ ਡਰਦੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਇਹਨਾਂ ਦਾ ਕੋਈ ਹੱਲ ਕੀਤਾ ਜਾਏ।
ਜੀ ਸਰ, ਜਿਵੇਂ ਕਿ ਤੁਹਾਡੇ ਚੈਨਲ ਮਾਧਿਅਮ ਰਾਹੀਂ ਹੁਣੀ ਮੈਨੂੰ ਪਤਾ ਲੱਗਿਆ ਕਿਲ੍ਹੇ ਵਿੱਚ ਡੌਗਸ ਨੇ ਕਾਫੀ ਕਾਊਜ਼ ਨੂੰ ਅਟੈਕ ਕੀਤਾ ਹੈਗਾ। ਇਹਦੇ ਸੰਬੰਧੀ ਮੈਂ ਇਹੀ ਦੱਸਣਾ ਚਾਹੂੰਗਾ ਕਿ ਡੌਗਸ ਦੇ ਰਿਲੇਟਡ ਸਾਡਾ ਇੱਕ ਨਸਬੰਦੀ ਦਾ ਟੈਂਡਰ ਲੱਗਿਆ ਹੋਇਆ, ਜਿਹਨੂੰ ਕਿ ਆਪਾਂ ਦੋ ਕੁ ਵਾਰੀ ਰੀਕਾਲ ਕਰ ਰਹੇ, ਪਰ ਉਹਦੇ 'ਚ ਕੋਈ ਟੈਂਡਰ ਹਜੇ ਤੱਕ ਕਿਸੇ ਨੇ ਪਾਰਟੀਸਪੇਟ ਨਹੀਂ ਕੀਤਾ। ਤੇ ਇਹਦੇ ਵਿੱਚ ਮੇਰੀ ਇਹੀ ਅਪੀਲ ਹੈਗੀ ਆ, ਉਸ ਟੈਂਡਰ ਵਿੱਚ ਵੀ ਸਿਰਫ ਇਹੀ ਹੈਗਾ ਕਿ ਆਪਾਂ ਡੌਗ ਨੂੰ ਫੜ ਕੇ ਆਪਣੇ ਜਿਹੜਾ ਐਸ ਪੀ ਸੀ ਏ ਸੈਂਟਰ ਆ ਉੱਥੇ ਨਸਬੰਦੀ ਕਰਕੇ ਫਿਰ ਤੋਂ ਉਹਨੂੰ ਉਸੇ ਹੀ ਹੈਬੀਟੈਟ 'ਚ ਵਾਪਸ ਛੱਡਣਾ ਹੁੰਦਾ, ਕਿਉਂਕਿ ਉਸ ਹੈਬੀਟੈਟ ਨੂੰ ਅਸੀਂ ਚੇਂਜ ਨਹੀਂ ਕਰਵਾ ਸਕਦੇ ਅਕੋਰਡਿੰਗ ਟੂ ਜਿਹੜਾ ਲਾਅ ਬਣਿਆ ਹੋਇਆ। ਹੁਣ ਹੁਣ ਨਸਬੰਦੀ ਕਰਕੇ ਫਿਰ ਛੱਡਣਾ ਤਾਂ ਸਾਨੂੰ ਉੱਥੇ ਹੀ ਪੈਂਦਾ ਹੈਗਾ, ਪਰ ਹਜੇ ਸਾਡਾ ਉਹ ਵਾਲਾ ਟੈਂਡਰ ਵੀ ਹਜੇ ਮੈਚੁਰ ਨਹੀਂ ਹੋਇਆ ਹੈਗਾ।
ਜਿਹੜੇ ਅਹ, ਲੋਕਾਂ ਨੂੰ ਨੁਕਸਾਨ ਪਹੁੰਚਾ ਰਹੇ, ਉਹਨਾਂ ਨੂੰ ਫੜਨ ਵਾਸਤੇ ਕੋਈ ਇੱਦਾਂ ਦਾ ਕੋਈ ਅਹ,
ਇਹ ਉਹਨਾਂ ਨੂੰ ਫੜਨ ਵਾਸਤੇ ਸਰ ਸਾਡਾ ਹਜੇ ਤੱਕ ਕੋਈ ਟੈਂਡਰ ਨਹੀਂ ਹੋਇਆ। ਹੁਣ ਮੈਂ ਰੀਸੈਂਟਲੀ ਜਿੱਦਾਂ ਤੁਹਾਡੇ ਤੋਂ ਪਤਾ ਲੱਗਿਆ, ਮੈਂ ਆਪਣੀ ਹੈਲਥ ਬ੍ਰਾਂਚ ਨੂੰ ਸਾਰਿਆਂ ਨੂੰ ਬੁਲਾ ਲਿਆ। ਆਪਾਂ ਇੱਕ ਹੁਣ ਇੱਕ ਮੀਟਿੰਗ ਕਰਕੇ ਆਪਾਂ ਇਸ ਸੰਬੰਧ ਵਿੱਚ ਕੋਈ ਇੱਕ ਬੈਟਰ ਆਪਸ਼ਨ ਕੱਢਦੇ ਹਾਂ ਕਿ ਅਸੀਂ ਇਸ ਚੀਜ਼ ਤੋਂ ਰਾਹਤ ਥੋੜ੍ਹੀ ਜਿਹੀ ਕਿਵੇਂ ਪਾ ਲਈਏ।
ਹਲਕਾ ਭੋਆ ਦੇ ਪਿੰਡ ਜਮਾਲਪੁਰ ਕਿਲ੍ਹੇ ਵਿੱਚ ਅਵਾਰਾ ਕੁੱਤਿਆਂ ਦਾ ਖੌਫ ਮੰਡਰਾ ਰਿਹਾ ਹੈ, ਜਿੱਥੇ ਪਿਛਲੇ ਪੰਦਰਾਂ ਦਿਨਾਂ ਵਿੱਚ ਲਗਾਤਾਰ ਗਾਈਆਂ ਦੇ ਛੇ ਬੱਚੇ ਜਿਹੜੇ ਨੇ ਉਹਨਾਂ ਨੂੰ ਕੁੱਤਿਆਂ ਨੇ ਆਪਣਾ ਨਿਸ਼ਾਨਾ ਜਿਹੜਾ ਹੈ ਉਹਨਾਂ ਨੂੰ ਬਣਾਇਆ ਹੈ ਤੇ ਪਿੰਡ ਵਾਸੀਆਂ ਨੇ ਪਠਾਨਕੋਟ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਇਹਨਾਂ ਕੁੱਤਿਆਂ ਨੂੰ ਫੜਿਆ ਜਾਵੇ ਤਾਂ ਕਿ ਸਾਡੇ ਪਿੰਡ ਵਿੱਚ ਬਣਿਆ ਖੌਫ ਦਾ ਮਾਹੌਲ ਜਿਹੜਾ ਹੈ ਉਹ ਘੱਟ ਹੋ ਸਕੇ। ਤੇ ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਕਰਕੇ ਬੱਚਿਆਂ ਦਾ ਬਾਹਰ ਨਿਕਲਣਾ ਵੀ ਬੰਦ ਹੋ ਚੁੱਕਿਆ ਹੈ। ਲੋਕ ਆਪਣੀ ਜਾਨ ਦੇ ਖਤਰੇ ਤੋਂ ਡਰਦੇ ਮਾਰੇ ਘਰ ਦੇ ਵਿੱਚ ਹੀ ਰਹਿੰਦੇ ਨੇ ਤੇ ਉਹਨਾਂ ਨੇ ਕਿਹਾ ਕਿ ਜੇ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਸਿਰਫ ਅਤੇ ਸਿਰਫ ਪ੍ਰਸ਼ਾਸਨ ਦੀ ਹੋਵੇਗੀ। ਜਦ ਇਸ ਬਾਰੇ ਨਗਰ ਨਿਗਮ ਦੇ ਹੈਲਥ ਇੰਸਪੈਕਟਰ ਪੰਕਜ ਹੰਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਿਰਫ ਕੁੱਤਿਆਂ ਨੂੰ ਫੜ ਕੇ ਉਹਨਾਂ ਦੀ ਨਸਬੰਦੀ ਅ, ਦੇ ਹੀ ਜਿਹੜੇ ਨੇ ਟੈਂਡਰ ਨੇ ਤੇ ਅਸੀਂ ਕੁੱਤਿਆਂ ਨੂੰ ਫੜ ਕੇ ਕਿਸੇ ਹੋਰ ਜਗ੍ਹਾ ਤੇ ਨਹੀਂ ਛੱਡ ਸਕਦੇ। ਸੁਣੋ ਹੋਰ ਕੀ ਕੁਝ ਗੱਲਬਾਤ ਕਹੀ ਹੈ ਪਿੰਡ ਵਾਸੀਆਂ ਨੇ ਤੇ ਹੈਲਥ ਇੰਸਪੈਕਟਰ ਪੰਕਜ ਹੰਸ ਨੇ ਅ, ਉਹਨਾਂ ਉੱਤੇ ਕੀ ਅ, ਆਪਣੀ ਵਿਚਾਰਧਾਰਾ ਜਿਹੜੀ, ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਮੇਰਾ ਨਾਮ ਸਰਵਣ ਕੁਮਾਰ, ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ। ਸਾਡੇ ਪਿੰਡ ਕੁੱਤਿਆਂ ਦਾ ਬਹੁਤ ਜ਼ਿਆਦਾ ਕਹਿਰ ਹੋ ਰਿਹਾ। ਬੱਸੀਆਂ ਚਾਰ ਪੰਜ ਖਾ ਛੱਡੀਆਂ ਹਨ। ਅਵਾਰਾ ਕੁੱਤੇ ਆ ਬੜੇ। ਲੋਕਾਂ ਦਾ ਬਾਹਰ ਅੰਦਰ ਜਾਣਾ ਵੀ ਬੜਾ ਮੁਸ਼ਕਲ ਹੋ ਗਿਆ। ਕੋਈ ਸੈਰ ਸਪਾਟਾ ਕਰਨ ਵਾਲੇ ਵੀ ਸਵੇਰੇ ਨਹੀਂ ਜਾਂਦੇ ਹੁਣ। ਜਿਹੜੇ ਅਵਾਰਾ ਕੁੱਤੇ ਇਹਨਾਂ ਨੇ ਬਹੁਤ ਅੱਤ ਚੁੱਕੀ ਹੋਈ ਹੈ। ਐਮ ਸੀ ਨੂੰ ਫੋਨ ਕੀਤਾ ਸੀ, ਉਹਦਾ ਫੋਨ ਹੀ ਬੰਦ ਆਉਂਦਾ। ਅਤੇ ਤਿੰਨ ਚਾਰ ਬੱਸੀਆਂ ਜਿਹੜੀਆਂ, ਮੇਰਾ ਸਰਵਣ ਕੁਮਾਰ ਆ, ਅਤੇ ਅੱਜ ਰਾਤ ਨੂੰ ਖਾ ਲਈ। ਜਦੋਂ ਅਸੀਂ ਅੱਠ ਵਜੇ ਤੋਂ ਬਾਅਦ ਘਰ ਨੂੰ ਆਏ ਹਾਂ, ਸਵੇਰੇ ਜਾ ਕੇ ਦੇਖਿਆ ਤਾਂ ਬੱਸੀ ਖਾਧੀ ਹੋਈ ਕਾਫੀ ਹੱਦ ਤੱਕ ਤਾਂ ਖਤਮ ਹੋ ਗਈ ਤੀ।
ਇਹ ਕਿੱਥੋਂ ਆਉਂਦੇ ਨੇ ਜਿਹੜੇ ਅਵਾਰਾ ਅ, ਕੁੱਤੇ ਹੈਗੇ ਆ?
ਇਹ ਇੱਥੋਂ ਹੀ ਨਹਿਰ ਕੰਢੇ ਹੀ ਕਿਤੇ ਉਹ ਕੁਆੜਖਾਨੇ ਲਾਗੇ ਬੈਠੇ ਹੁੰਦੇ ਆ, ਕਦੇ ਕਿਤੇ ਹੁੰਦੇ ਆ ਬਾਹਰ।
ਤੇ ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਗੱਲ ਲਿਆਂਦੀ ਹੈ?
ਅਸੀਂ ਐਮ ਸੀ ਨੂੰ ਆ ਕੇ ਫੋਨ ਕੀਤਾ, ਉਹਦਾ ਫੋਨ ਹੀ ਬੰਦ ਹੁੰਦਾ ਜੀ।
ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ, ਇਸ ਤਰ੍ਹਾਂ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ, ਨਹੀਂ ਤਾਂ ਕੋਈ ਵੀ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ। ਮੇਰਾ ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ ਦਾ ਰਹਿਣ ਵਾਲਾ ਔਰ ਇੱਥੇ ਅਸੀਂ ਖੇਤੀਬਾੜੀ ਦਾ ਕੰਮ ਕਰਨੇ ਹਾਂ। ਡੰਗਰ ਵੱਛੇ, ਗਾਈਆਂ ਰੱਖੀਆਂ ਨੇ। ਇਹ ਕੁੱਤੇ ਪੰਜ ਛੇ ਨਾ ਅਵਾਰਾ ਜਿਹੜੇ ਕਿ ਵੱਛੀਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਖਾਈ ਜਾਂਦੇ ਨੇ। ਅੱਜ ਚਾਰ ਦਿਨ ਹੋ ਗਏ ਮੇਰੀ ਵੱਛੀ ਖਾਧੀ ਹੈ। ਅੱਜ ਚਾਰ ਦਿਨ ਬਾਅਦ ਸਰਵਣ ਕੁਮਾਰ ਦੀ ਵੱਛੀ ਖਾਧੀ ਹੈ। ਮੇਰੇ ਤੋਂ ਪਹਿਲੇ ਲਾਲ ਚ- ਲਾਲ ਸਿੰਘ ਨੇ ਦੋ ਵੱਛੀਆਂ ਖਾਧੀਆਂ ਨੇ ਔਰ ਬੱਚੇ ਨਹਿਰ ਨੂੰ ਨਹੀਂ ਜਾਂਦੇ ਡਰਦੇ। ਇਸ ਕਰਕੇ ਪ੍ਰਸ਼ਾਸਨ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸਾਨੂੰ ਇਹ ਸਮਝ ਕੋਈ ਨਹੀਂ ਆ ਰਹੀ ਜੀ। ਅਸੀਂ ਡੀਸੀ ਸਾਹਿਬ ਨੂੰ ਵੀ ਇਹ ਗੱਲ ਕਹਿ, ਡੀਸੀ ਸਾਹਿਬ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹਨਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ ਇਹਨਾਂ ਦਾ ਕੋਈ ਨਾ ਕੋਈ। ਬੱਚੇ ਬਾਹਰ ਨਹੀਂ ਜਾਂਦੇ, ਬੱਚੇ ਕਿਸੇ ਨੂੰ ਨੁਕਸਾਨ ਹੋ ਗਿਆ, ਉਹ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਕੀ ਕਰੀਏ ਇੱਥੇ ਅਸੀਂ ਜੀ? ਸਾਡਾ ਤਾਂ ਰਹਿਣਾ ਮੁਸ਼ਕਲ ਹੋ ਗਿਆ ਪਿੰਡ 'ਚ। ਨਾ ਅਸੀਂ ਬਾਹਰ ਜਾ ਸਕਦੇ ਹਾਂ, ਨਾ ਅੰਦਰ ਆ ਸਕਦੇ ਹਾਂ ਕਿਤੇ ਬੰਨੇ ਵੀ। ਸਿਆਣਾ ਬੰਦਾ, ਜਿਹੜੇ ਸਿਆਣੇ ਬਜ਼ੁਰਗ ਬੰਦੇ ਨੂੰ, ਉਹ ਬਾਹਰ ਨਹੀਂ ਜਾ ਸਕਦੇ ਕੁੱਤਿਆਂ ਤੋਂ ਡਰਦੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਇਹਨਾਂ ਦਾ ਕੋਈ ਹੱਲ ਕੀਤਾ ਜਾਏ।
ਜੀ ਸਰ, ਜਿਵੇਂ ਕਿ ਤੁਹਾਡੇ ਚੈਨਲ ਮਾਧਿਅਮ ਰਾਹੀਂ ਹੁਣੀ ਮੈਨੂੰ ਪਤਾ ਲੱਗਿਆ ਕਿਲ੍ਹੇ ਵਿੱਚ ਡੌਗਸ ਨੇ ਕਾਫੀ ਕਾਊਜ਼ ਨੂੰ ਅਟੈਕ ਕੀਤਾ ਹੈਗਾ। ਇਹਦੇ ਸੰਬੰਧੀ ਮੈਂ ਇਹੀ ਦੱਸਣਾ ਚਾਹੂੰਗਾ ਕਿ ਡੌਗਸ ਦੇ ਰਿਲੇਟਿਡ ਸਾਡਾ ਇੱਕ ਨਸਬੰਦੀ ਦਾ ਟੈਂਡਰ ਲੱਗਿਆ ਹੋਇਆ, ਜਿਹਨੂੰ ਕਿ ਆਪਾਂ ਦੋ ਕੁ ਵਾਰੀ ਰੀਕਾਲ ਕਰ ਰਹੇ, ਪਰ ਉਹਦੇ 'ਚ ਕੋਈ ਟੈਂਡਰ ਹਜੇ ਤੱਕ ਕਿਸੇ ਨੇ ਪਾਰਟੀਸਪੇਟ ਨਹੀਂ ਕੀਤਾ।
ਤੇ ਇਹਦੇ ਵਿੱਚ ਮੇਰੀ ਇਹੀ ਅਪੀਲ ਹੈਗੀ ਆ, ਉਸ ਟੈਂਡਰ ਵਿੱਚ ਵੀ ਸਿਰਫ ਇਹੀ ਹੈਗਾ ਕਿ ਆਪਾਂ ਡੌਗ ਨੂੰ ਫੜ ਕੇ ਆਪਣੇ ਜਿਹੜਾ ਐਸ ਪੀ ਸੀ ਏ ਸੈਂਟਰ ਆ ਉੱਥੇ ਨਸਬੰਦੀ ਕਰਕੇ ਫਿਰ ਤੋਂ ਉਹਨੂੰ ਉਸੇ ਹੀ ਹੈਬੀਟੈਟ 'ਚ ਵਾਪਸ ਛੱਡਣਾ ਹੁੰਦਾ, ਕਿਉਂਕਿ ਉਸ ਹੈਬੀਟੈਟ ਨੂੰ ਅਸੀਂ ਚੇਂਜ ਨਹੀਂ ਕਰਵਾ ਸਕਦੇ ਅਕੋਰਡਿੰਗ ਟੂ ਜਿਹੜਾ ਲਾਅ ਬਣਿਆ ਹੋਇਆ। ਹੁਣ ਹੁਣ ਨਸਬੰਦੀ ਕਰਕੇ ਫਿਰ ਛੱਡਣਾ ਤਾਂ ਸਾਨੂੰ ਉੱਥੇ ਹੀ ਪੈਂਦਾ ਹੈਗਾ, ਪਰ ਹਜੇ ਸਾਡਾ ਉਹ ਵਾਲਾ ਟੈਂਡਰ ਵੀ ਹਜੇ ਮੈਚੁਰ ਨਹੀਂ ਹੋਇਆ ਹੈਗਾ।
ਜਿਹੜੇ ਅਹ, ਲੋਕਾਂ ਨੂੰ ਨੁਕਸਾਨ ਪਹੁੰਚਾ ਰਹੇ, ਉਹਨਾਂ ਨੂੰ ਫੜਨ ਵਾਸਤੇ ਕੋਈ ਇੱਦਾਂ ਦਾ ਕੋਈ ਅਹ,
ਇਹ ਉਹਨਾਂ ਨੂੰ ਫੜਨ ਵਾਸਤੇ ਸਰ ਸਾਡਾ ਹਜੇ ਤੱਕ ਕੋਈ ਟੈਂਡਰ ਨਹੀਂ ਹੋਇਆ। ਹੁਣ ਮੈਂ ਰੀਸੈਂਟਲੀ ਜਿੱਦਾਂ ਤੁਹਾਡੇ ਤੋਂ ਪਤਾ ਲੱਗਿਆ, ਮੈਂ ਆਪਣੀ ਹੈਲਥ ਬ੍ਰਾਂਚ ਨੂੰ ਸਾਰਿਆਂ ਨੂੰ ਬੁਲਾ ਲਿਆ। ਆਪਾਂ ਇੱਕ ਹੁਣ ਇੱਕ ਮੀਟਿੰਗ ਕਰਕੇ ਆਪਾਂ ਇਸ ਸੰਬੰਧ ਵਿੱਚ ਕੋਈ ਇੱਕ ਬੈਟਰ ਆਪਸ਼ਨ ਕੱਢਦੇ ਹਾਂ ਕਿ ਅਸੀਂ ਇਸ ਚੀਜ਼ ਤੋਂ ਰਾਹਤ ਥੋੜ੍ਹੀ ਜਿਹੀ ਕਿਵੇਂ ਪਾ ਲਈਏ।
ਹਲਕਾ ਭੋਆ ਦੇ ਪਿੰਡ ਜਮਾਲਪੁਰ ਕਿਲ੍ਹੇ ਵਿੱਚ ਅਵਾਰਾ ਕੁੱਤਿਆਂ ਦਾ ਖੌਫ ਮੰਡਰਾ ਰਿਹਾ ਹੈ, ਜਿੱਥੇ ਪਿਛਲੇ ਪੰਦਰਾਂ ਦਿਨਾਂ ਵਿੱਚ ਲਗਾਤਾਰ ਗਾਈਆਂ ਦੇ ਛੇ ਬੱਚੇ ਅ, ਜਿਹੜੇ ਨੇ ਉਹਨਾਂ ਨੂੰ ਕੁੱਤਿਆਂ ਨੇ ਆਪਣਾ ਨਿਸ਼ਾਨਾ ਜਿਹੜਾ ਹੈ ਉਹਨਾਂ ਨੂੰ ਬਣਾਇਆ ਹੈ ਤੇ ਪਿੰਡ ਵਾਸੀਆਂ ਨੇ ਪਠਾਨਕੋਟ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਇਹਨਾਂ ਕੁੱਤਿਆਂ ਨੂੰ ਫੜਿਆ ਜਾਵੇ ਤਾਂ ਕਿ ਸਾਡੇ ਪਿੰਡ ਵਿੱਚ ਬਣਿਆ ਖੌਫ ਦਾ ਮਾਹੌਲ ਜਿਹੜਾ ਹੈ ਉਹ ਘੱਟ ਹੋ ਸਕੇ। ਤੇ ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਕਰਕੇ ਬੱਚਿਆਂ ਦਾ ਬਾਹਰ ਨਿਕਲਣਾ ਵੀ ਬੰਦ ਹੋ ਚੁੱਕਿਆ ਹੈ। ਲੋਕ ਆਪਣੀ ਜਾਨ ਦੇ ਖਤਰੇ ਤੋਂ ਡਰਦੇ ਮਾਰੇ ਘਰ ਦੇ ਵਿੱਚ ਹੀ ਰਹਿੰਦੇ ਨੇ ਤੇ ਉਹਨਾਂ ਨੇ ਕਿਹਾ ਕਿ ਜੇ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਅ, ਸਿਰਫ ਅਤੇ ਸਿਰਫ ਪ੍ਰਸ਼ਾਸਨ ਦੀ ਹੋਵੇਗੀ। ਜਦ ਇਸ ਬਾਰੇ ਨਗਰ ਨਿਗਮ ਦੇ ਹੈਲਥ ਇੰਸਪੈਕਟਰ ਪੰਕਜ ਹੰਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਿਰਫ ਕੁੱਤਿਆਂ ਨੂੰ ਫੜ ਕੇ ਉਹਨਾਂ ਦੀ ਨਸਬੰਦੀ ਅ, ਦੇ ਹੀ ਜਿਹੜੇ ਨੇ ਟੈਂਡਰ ਨੇ ਤੇ ਅਸੀਂ ਕੁੱਤਿਆਂ ਨੂੰ ਫੜ ਕੇ ਕਿਸੇ ਹੋਰ ਜਗ੍ਹਾ ਤੇ ਨਹੀਂ ਛੱਡ ਸਕਦੇ। ਸੁਣੋ ਹੋਰ ਕੀ ਕੁਝ ਗੱਲਬਾਤ ਕਹੀ ਹੈ ਪਿੰਡ ਵਾਸੀਆਂ ਨੇ ਤੇ ਹੈਲਥ ਇੰਸਪੈਕਟਰ ਪੰਕਜ ਹੰਸ ਨੇ ਅ, ਉਹਨਾਂ ਉੱਤੇ ਕੀ ਅ, ਆਪਣੀ ਵਿਚਾਰਧਾਰਾ ਜਿਹੜੀ, ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਮੇਰਾ ਨਾਮ ਸਰਵਣ ਕੁਮਾਰ, ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ। ਸਾਡੇ ਪਿੰਡ ਕੁੱਤਿਆਂ ਦਾ ਬਹੁਤ ਜ਼ਿਆਦਾ ਕਹਿਰ ਹੋ ਰਿਹਾ। ਬੱਸੀਆਂ ਚਾਰ ਪੰਜ ਖਾ ਛੱਡੀਆਂ ਹਨ। ਅਵਾਰਾ ਕੁੱਤੇ ਆ ਬੜੇ। ਲੋਕਾਂ ਦਾ ਬਾਹਰ ਅੰਦਰ ਜਾਣਾ ਵੀ ਬੜਾ ਮੁਸ਼ਕਲ ਹੋ ਗਿਆ। ਕੋਈ ਸੈਰ ਸਪਾਟਾ ਕਰਨ ਵਾਲੇ ਵੀ ਸਵੇਰੇ ਨਹੀਂ ਜਾਂਦੇ ਹੁਣ। ਜਿਹੜੇ ਅਵਾਰਾ ਕੁੱਤੇ, ਇਹਨਾਂ ਨੇ ਬਹੁਤ ਅੱਤ ਚੁੱਕੀ ਹੋਈ ਹੈ। ਐਮ ਸੀ ਨੂੰ ਫੋਨ ਕੀਤਾ ਸੀ, ਉਹਦਾ ਫੋਨ ਹੀ ਬੰਦ ਆਉਂਦਾ। ਅਤੇ ਤਿੰਨ ਚਾਰ ਬੱਸੀਆਂ ਜਿਹੜੀਆਂ, ਮੇਰਾ ਸਰਵਣ ਕੁਮਾਰ ਹੈ, ਅੱਜ ਰਾਤ ਨੂੰ ਖਾ ਲਈ। ਜਦੋਂ ਅਸੀਂ ਅੱਠ ਵਜੇ ਤੋਂ ਬਾਅਦ ਘਰ ਨੂੰ ਆਏ ਹਾਂ, ਸਵੇਰੇ ਜਾ ਕੇ ਦੇਖਿਆ ਤਾਂ ਬੱਸੀ ਖਾਧੀ ਹੋਈ ਕਾਫੀ ਹੱਦ ਤੱਕ ਤੋਂ ਖਤਮ ਹੋ ਗਈ ਤੀ।
ਇਹ ਕਿੱਥੋਂ ਆਉਂਦੇ ਨੇ ਜਿਹੜੇ ਅਵਾਰਾ ਅ, ਕੁੱਤੇ ਹੈਗੇ ਆ?
ਇਹ ਇੱਥੋਂ ਹੀ ਨਹਿਰ ਕੰਢੇ ਹੀ ਕਿਤੇ ਉਹ ਕੁਆੜਖਾਨੇ ਲਾਗੇ ਬੈਠੇ ਹੁੰਦੇ ਆ, ਕਦੇ ਕਿਤੇ ਹੁੰਦੇ ਆ ਬਾਹਰ।
ਤੇ ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਗੱਲ ਲਿਆਂਦੀ ਹੈ?
ਅਸੀਂ ਐਮ ਸੀ ਨੂੰ ਆ ਕੇ ਫੋਨ ਕੀਤਾ, ਉਹਦਾ ਫੋਨ ਹੀ ਬੰਦ ਹੁੰਦਾ ਜੀ।
ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ, ਇਸ ਤਰ੍ਹਾਂ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ, ਨਹੀਂ ਤਾਂ ਕੋਈ ਵੀ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ।
ਮੇਰਾ ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ ਦਾ ਰਹਿਣ ਵਾਲਾ ਔਰ ਇੱਥੇ ਅਸੀਂ ਖੇਤੀਬਾੜੀ ਦਾ ਕੰਮ ਕਰਦੇ ਹਾਂ। ਡੰਗਰ ਵੱਛੇ, ਗਾਈਆਂ ਰੱਖੀਆਂ ਨੇ। ਇਹ ਕੁੱਤੇ ਪੰਜ ਛੇ ਨਾ ਅਵਾਰਾ ਜਿਹੜੇ ਕਿ ਵੱਛੀਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਬੱਚੀਆਂ ਨੂੰ, ਸਾਰਿਆਂ ਨੂੰ ਖਾਈ ਜਾਂਦੇ ਨੇ। ਅੱਜ ਚਾਰ ਦਿਨ ਹੋ ਗਏ ਮੇਰੀ ਵੱਛੀ ਖਾਧੀ ਹੈ। ਅੱਜ ਚਾਰ ਦਿਨ ਬਾਅਦ ਸਰਵਣ ਕੁਮਾਰ ਦੀ ਵੱਛੀ ਖਾਧੀ ਹੈ। ਮੇਰੇ ਤੋਂ ਪਹਿਲੇ ਲਾਲ ਚ- ਲਾਲ ਸਿੰਘ ਨੇ ਦੋ ਵੱਛੀਆਂ ਖਾਧੀਆਂ ਨੇ ਔਰ ਬੱਚੇ ਨਹਿਰ ਨੂੰ ਨਹੀਂ ਜਾਂਦੇ ਡਰਦੇ। ਇਸ ਕਰਕੇ ਪ੍ਰਸ਼ਾਸਨ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸਾਨੂੰ ਇਹ ਸਮਝ ਕੋਈ ਨਹੀਂ ਆ ਰਹੀ ਜੀ। ਅਸੀਂ ਡੀਸੀ ਸਾਹਿਬ ਨੂੰ ਇਹ ਗੱਲ ਕਹਿ, ਡੀਸੀ ਸਾਹਿਬ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹਨਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ ਇਹਨਾਂ ਦਾ ਕੋਈ ਨਾ ਕੋਈ। ਬੱਚੇ ਬਾਹਰ ਨਹੀਂ ਜਾਂਦੇ, ਬੱਚੇ ਕਿਸੇ ਨੂੰ ਨੁਕਸਾਨ ਹੋ ਗਿਆ, ਉਹ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਕੀ ਕਰੀਏ ਇੱਥੇ ਅਸੀਂ ਜੀ? ਸਾਡਾ ਤਾਂ ਰਹਿਣਾ ਮੁਸ਼ਕਲ ਹੋ ਗਿਆ ਪਿੰਡ 'ਚ। ਨਾ ਅਸੀਂ ਬਾਹਰ ਜਾ ਸਕਦੇ ਹਾਂ, ਨਾ ਅੰਦਰ ਆ ਸਕਦੇ ਹਾਂ ਕਿਤੇ ਬੰਨੇ ਵੀ। ਸਿਆਣਾ ਬੰਦਾ, ਜਿਹੜੇ ਸਿਆਣੇ ਬਜ਼ੁਰਗ ਬੰਦੇ ਨੂੰ, ਉਹ ਬਾਹਰ ਨਹੀਂ ਜਾ ਸਕਦੇ ਕੁੱਤਿਆਂ ਤੋਂ ਡਰਦੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਇਹਨਾਂ ਦਾ ਕੋਈ ਹੱਲ ਕੀਤਾ ਜਾਏ।
ਜੀ ਸਰ, ਜਿਵੇਂ ਕਿ ਤੁਹਾਡੇ ਚੈਨਲ ਮਾਧਿਅਮ ਰਾਹੀਂ ਹੁਣੇ।